PunjabiBulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭਾਵਨਾ ਸ਼ਰਮਾ। ਅਕਾਲੀ ਦਲ ਦੇ ਵਿੱਚ ਪਾਰਟੀ ਫੰਡ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਜਿਹੜਾ ਹੈ ਕੀਤਾ ਗਿਆ ਹੈ। ਦੱਸ ਦਈਏ ਕਿ 13 ਉਮੀਦਵਾਰਾਂ ਵਿੱਚੋਂ ਸਿਰਫ 2 ਉਮੀਦਵਾਰਾਂ ਨੂੰ ਹੀ ਪਾਰਟੀ ਫੰਡ ਚੋਂ ਪੈਸੇ ਦਿੱਤੇ ਗਏ ਸੀ, ਜਿਸ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ 60 ਲੱਖ ਰੁਪਈਆ ਤੇ ਅਨਿਲ ਜੋਸ਼ੀ ਨੂੰ 55 ਲੱਖ ਰੁਪਈਆ ਦਿੱਤਾ ਗਿਆ ਸੀ। ਉੱਥੇ ਹੀ ਚੰਦੂ ਮਾਜਰਾ ਦਾ ਕਹਿਣਾ ਇਹ ਹੈ ਕਿ ਪਾਰਟੀ ਦੇ ਵਿਤਕਰੇ ਦੇ ਕਰਕੇ ਹੀ ਪਾਰਟੀ ਨੂੰ ਜਿਹੜਾ ਆ ਲੈ ਕੇ ਬਹਿ ਗਿਆ ਹੈ ਤੇ ਉੱਥੇ ਹੀ ਐਨਕੇ ਸ਼ਰਮਾ ਦਾ ਕਹਿਣਾ ਇਹ ਹੈ ਕਿ ਇਹ ਫੈਸਲਾ ਜਿਹੜਾ ਆ ਪਾਰਟੀ ਦੇ ਵਿੱਚ ਬੈਠ ਕੇ ਲਿੱਤਾ ਗਿਆ ਸੀ, ਜਿਸ ਤੋਂ ਬਾਅਦ ਪਾਰਟੀ ਦਾ ਗ੍ਰਾਫ ਜਿਹੜਾ ਆ ਲਗਾਤਾਰ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਵੀ ਸਵਾਲ ਜਿਹੜੇ ਚੱਕੇ ਜਾ ਰਹੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਪਾਰਟੀ ਦਾ ਗ੍ਰਾਫ ਜਿਹੜਾ ਆ ਉਹ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਪਾਰਟੀ ਵਰਕਰਸ ਦਾ ਕਹਿਣਾ ਇਹ ਵੀ ਹੈ ਕਿ ਜਿਹੜੀ ਤੱਕੜੀ ਹੈ ਉਹ 13 13 ਤੋਲਦੀ ਹੈ, ਲੇਕਿਨ ਪਾਰਟੀ ਦੇ ਵਿੱਚ ਪਾਰਟੀ ਵਰਕਰਸ ਨੂੰ 13 13 ਔਰ ਬਰਾਬਰ ਦਾ ਅਧਿਕਾਰ ਜਿਹੜਾ ਆ ਨਹੀਂ ਦਿੱਤਾ ਗਿਆ। ਪਾਰਟੀ ਦੇ ਵਿੱਚ ਵਿਤਕਰਾ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਹੀ ਜਿਹੜੇ ਬਾਕੀ ਉਮੀਦਵਾਰ ਸਨ ਉਹਨਾਂ ਨੂੰ ਪਾਰਟੀ ਫੰਡ ਵਿੱਚੋਂ ਪੈਸੇ ਨਾ ਮਿਲਣ ਕਰਕੇ ਉਹਨਾਂ ਵਿੱਚ ਕਾਫੀ ਰੋਸ ਵੀ ਸੀ। ਤੇ ਉੱਥੇ ਹੀ ਜੇਕਰ ਗੱਲ ਕਰੀਏ 13 ਉਮੀਦਵਾਰਾਂ ਵਿੱਚੋਂ ਸਿਰਫ 2 ਕਰੋੜਪਤੀ ਉਮੀਦਵਾਰਾਂ ਨੂੰ ਹੀ ਜਿਹੜਾ ਪਾਰਟੀ ਫੰਡ ਦੇ ਵਿੱਚੋਂ ਪੈਸੇ ਮਿਲਣ ਕਰਕੇ ਬਾਕੀ ਉਮੀਦਵਾਰਾਂ ਦੇ ਨੂੰ ਵਿੱਚ ਇੱਕ ਰੋਸ ਜਿਹੜਾ ਆ ਪਾਇਆ ਜਾ ਰਿਹਾ ਹੈ। ਵਰਕਰਸ ਦਾ ਕਹਿਣਾ ਹੈ ਕਿ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਕਾਟੋ ਕਲੇਸ਼ ਦੇ ਚੱਲਦਿਆਂ ਹੀ ਪਾਰਟੀ ਦੀ ਰੈਪੂਟੇਸ਼ਨ ਦੇ ਉੱਤੇ ਤੇ ਪਾਰਟੀ ਦੀ ਜਿਹੜੀ ਹੈ ਗਰੋਥ ਦੇ ਉੱਤੇ ਜਿਹੜਾ ਹੈ ਅਸਰ ਹੋ ਰਿਹਾ, ਜਿਸ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਲਗਾਤਾਰ 100 ਸਾਲ ਪੁਰਾਣੀ ਪਾਰਟੀ ਦਾ ਗ੍ਰਾਫ ਜਿਹੜਾ ਹੈ ਲਗਾਤਾਰ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। PunjabiBulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭਾਵਨਾ ਸ਼ਰਮਾ। ਅਕਾਲੀ ਦਲ ਦੇ ਵਿੱਚ ਪਾਰਟੀ ਫੰਡ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਜਿਹੜਾ ਹੈ ਕੀਤਾ ਗਿਆ ਹੈ। ਦੱਸ ਦਈਏ ਕਿ 13 ਉਮੀਦਵਾਰਾਂ ਵਿੱਚੋਂ ਸਿਰਫ 2 ਉਮੀਦਵਾਰਾਂ ਨੂੰ ਹੀ ਪਾਰਟੀ ਫੰਡ ਚੋਂ ਪੈਸੇ ਦਿੱਤੇ ਗਏ ਸੀ, ਜਿਸ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ 60 ਲੱਖ ਰੁਪਈਆ ਤੇ ਅਨਿਲ ਜੋਸ਼ੀ ਨੂੰ 55 ਲੱਖ ਰੁਪਈਆ ਦਿੱਤਾ ਗਿਆ ਸੀ। ਉੱਥੇ ਹੀ ਚੰਦੂ ਮਾਜਰਾ ਦਾ ਕਹਿਣਾ ਇਹ ਹੈ ਕਿ ਪਾਰਟੀ ਦੇ ਵਿਤਕਰੇ ਦੇ ਕਰਕੇ ਹੀ ਪਾਰਟੀ ਨੂੰ ਜਿਹੜਾ ਆ ਲੈ ਕੇ ਬਹਿ ਗਿਆ ਹੈ ਤੇ ਉੱਥੇ ਹੀ ਐਨਕੇ ਸ਼ਰਮਾ ਦਾ ਕਹਿਣਾ ਇਹ ਹੈ ਕਿ ਇਹ ਫੈਸਲਾ ਜਿਹੜਾ ਆ ਪਾਰਟੀ ਦੇ ਵਿੱਚ ਬੈਠ ਕੇ ਲਿੱਤਾ ਗਿਆ ਸੀ, ਜਿਸ ਤੋਂ ਬਾਅਦ ਪਾਰਟੀ ਦਾ ਗ੍ਰਾਫ ਜਿਹੜਾ ਆ ਲਗਾਤਾਰ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਵੀ ਸਵਾਲ ਜਿਹੜੇ ਚੱਕੇ ਜਾ ਰਹੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਪਾਰਟੀ ਦਾ ਗ੍ਰਾਫ ਜਿਹੜਾ ਆ ਉਹ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਪਾਰਟੀ ਵਰਕਰਸ ਦਾ ਕਹਿਣਾ ਇਹ ਵੀ ਹੈ ਕਿ ਜਿਹੜੀ ਤੱਕੜੀ ਹੈ ਉਹ 13 13 ਤੋਲਦੀ ਹੈ, ਲੇਕਿਨ ਪਾਰਟੀ ਦੇ ਵਿੱਚ ਪਾਰਟੀ ਵਰਕਰਸ ਨੂੰ 13 13 ਔਰ ਬਰਾਬਰ ਦਾ ਅਧਿਕਾਰ ਜਿਹੜਾ ਆ ਨਹੀਂ ਦਿੱਤਾ ਗਿਆ। ਪਾਰਟੀ ਦੇ ਵਿੱਚ ਵਿਤਕਰਾ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਹੀ ਜਿਹੜੇ ਬਾਕੀ ਉਮੀਦਵਾਰ ਸਨ ਉਹਨਾਂ ਨੂੰ ਪਾਰਟੀ ਫੰਡ ਵਿੱਚੋਂ ਪੈਸੇ ਨਾ ਮਿਲਣ ਕਰਕੇ ਉਹਨਾਂ ਵਿੱਚ ਕਾਫੀ ਰੋਸ ਵੀ ਸੀ। ਤੇ ਉੱਥੇ ਹੀ ਜੇਕਰ ਗੱਲ ਕਰੀਏ 13 ਉਮੀਦਵਾਰਾਂ ਵਿੱਚੋਂ ਸਿਰਫ 2 ਕਰੋੜਪਤੀ ਉਮੀਦਵਾਰਾਂ ਨੂੰ ਹੀ ਜਿਹੜਾ ਪਾਰਟੀ ਫੰਡ ਦੇ ਵਿੱਚੋਂ ਪੈਸੇ ਮਿਲਣ ਕਰਕੇ ਬਾਕੀ ਉਮੀਦਵਾਰਾਂ ਦੇ ਨੂੰ ਵਿੱਚ ਇੱਕ ਰੋਸ ਜਿਹੜਾ ਆ ਪਾਇਆ ਜਾ ਰਿਹਾ ਹੈ। ਵਰਕਰਸ ਦਾ ਕਹਿਣਾ ਹੈ ਕਿ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਕਾਟੋ ਕਲੇਸ਼ ਦੇ ਚੱਲਦਿਆਂ ਹੀ ਪਾਰਟੀ ਦੀ ਰੈਪੂਟੇਸ਼ਨ ਦੇ ਉੱਤੇ ਤੇ ਪਾਰਟੀ ਦੀ ਜਿਹੜੀ ਹੈ ਗਰੋਥ ਦੇ ਉੱਤੇ ਜਿਹੜਾ ਹੈ ਅਸਰ ਹੋ ਰਿਹਾ, ਜਿਸ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਲਗਾਤਾਰ 100 ਸਾਲ ਪੁਰਾਣੀ ਪਾਰਟੀ ਦਾ ਗ੍ਰਾਫ ਜਿਹੜਾ ਹੈ ਲਗਾਤਾਰ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ।